ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਆਪਣੀ ਜਿੰਦ ਕੌਰ ਦੇ ਨਵੇਂ ਵਲੌਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਆਸ ਕਰਦੇ ਹਾਂ ਤੁਹਾਨੂੰ ਵਧੀਆ ਲੱਗੂਗਾ। ਕੀ ਹੋ ਗਿਆ ਵਾ ਤੈਨੂੰ? ਕੀ ਹੁੰਦਾ ਵਾ? ਵੇਖੋ ਜਾਂਦੀ ਇਹ ਓਏ ਇੱਕ ਲੱਤ ਤੇ। ਕੀ ਹੁੰਦਾ? ਇੱਕ ਲੱਤ ਤੇ ਜਾਂਦੀ ਇਹ ਓਏ ਓਏ। ਕਿੱਥੇ ਆ ਜਾ? ਤੈਨੂੰ ਦੱਸਾਂ ਜਿੰਦ, ਉਹ ਬੂਹਾ ਮਾਰ ਦੋ, ਇਹ ਬਾਹਰ ਨਾ ਜਾਵੇ, ਹਨਾ?
ਦਾਦੀ ਬੂਆ ਬੰਦ। ਟੀਟਾ ਮੈਂ ਟੀਟੇ ਮੈਂ ਟੀਟੀ। Go T go T go T.
One two three go. Yes. ਤੂੰ ਸੀਸ ਰਹਿ ਗਿਆ ਵੇ, ਜਿੰਦ ਚਲ ਗਈ ਆ, ਤੂੰ ਬੈਠਾ ਰਹਿ ਗਿਆ। ਆ ਜਾਓ ਇੱਧਰ ਆ ਜਾਓ। ਹਾਂ ਤੈਨੂੰ
Ba ba ba. ਮੈਂ ਟੀਟੀ ਟੀ ਗੋ। ਬੂ।
ਗੋ। ਯੈਸ, ਸਹੀ ਆ, ਹਿੱਲੇ ਨਹੀਂ ਆਪਾਂ। ਕਰ ਲੋ ਕਰ ਲੋ, ਸੁੱਟ ਦੋ ਉਹਨੂੰ। ਚੱਕਰ ਆ ਗਏ ਈ
ਮੈਨੂੰ ਭਾਵੇਂ
ਜਿੰਦ, ਚੱਕਰ ਆਏ ਆ? ਨਹੀਂ ਆਏ, ਨਹੀਂ ਆਏ।
ਪੈਰ ਥੱਲੇ ਨਾ, ਪੈਰ ਥੱਲੇ ਨਾ।
ਚੱਕਰ ਆ ਗਏ? ਕਿਉਂ ਨਹੀਂ ਆਏ? ਆ ਗਏ ਆ। ਉੱਠ ਕੇ ਤੁਰ, ਉੱਠ ਕੇ ਤੁਰ।
ਬ੍ਰੇਕ ਮਾਰ ਲਈ।
ਅੱਛਾ, ਬ੍ਰੇਕ ਆ।
ਚੱਲ ਯਾਰ, ਕੋਈ ਬੋਗਾ ਕੀ ਕਹਿੰਦੇ ਹਾਰ ਰੱਖ ਲੋਕੀ ਚੱਲ ਛੱਡ ਖੜੋ।
ਜਿੰਦ ਗਿਰ ਗਈ। ਹੁਣ ਹੁਣ ਗਿਰ ਗਈ ਆ? ਨਾ ਕਿਉਂ?
ਨਹੀਂ।
ਆਵੇ ਉਹ ਆ ਕਹਿੰਦੀ ਮੈਨੂੰ ਵੀ ਦੋ ਹੂਟੇ ਦੋ, ਉਹ ਵੀ ਆ ਗਈ ਹੈ। ਗੱਲ ਸੁਣ ਮੇਰੀ, ਮੇਰੀ ਗੱਲ ਸੁਣ। ਤੇ ਸੌ ਆਏ, ਸੌ ਆਇਆ, ਸੌ ਲਿਆ। ਓ ਤੇਰੀ, ਇਹ ਕੀ ਕਰਦਾ ਵਾ ਕੋਲਿਆ? ਅੱਜ ਜੂੜਾ ਕੀਤਾ ਹੀ ਬੜਾ ਸੋਹਣਾ ਲੱਗਣ ਡਿਆ।
ਨਹੀਂ।
ਓ ਤੇਰੀ, ਅੱਜ ਜੂੜਾ ਕੀਤਾ ਹੀ। ਓ ਤੇਰੀ।
ਓਏ।
ਪਾਪਾ
ਆਈ ਬਾ ਓ।
ਨੋ। ਤੇ ਗੱਲ ਸੁਣੋ ਮੇਰੀ। ਆਵੇ ਆਵੇ, ਘਟਾ ਲੱਗ ਗਿਆ, ਮਿੱਟੀ ਲੱਗ ਗਈ, ਮਿੱਟੀ ਲੱਗ ਗਈ।
ਪਾਪਾ ਆਈ।
ਆ ਕਿਹਦਾ ਸਕੂਟਰ ਆ?
ਆ।
ਕਿਹਦਾ ਸਕੂਟਰ ਆ?
ਮੀਆ।
ਨਹੀਂ, ਇਹ ਆਪਾਂ ਗਰਸੀਸ ਨੂੰ ਦੇ ਦਾਂਗੇ।
ਮੀਆ।
ਤੇਰਾ ਏ?
ਹਾਂ।
ਠੀਕ ਆ। ਤੇ ਗੱਲ ਸੁਣੋ, ਤੇ ਪਾਣੀ ਪੀਣਾ ਹੈ?
ਪਾਪਾ।
ਪਾਣੀ ਪੀਣਾ ਹੈ?
ਸੀ।
ਹੈਂ, ਪਾਣੀ ਪੀਣਾ ਹੈ? ਦੱਸਦਾ ਨਹੀਂ ਕੀ ਕਰਦਾ ਹੈ। ਓਏ, ਪਾਣੀ ਪੀਏ? ਨਹੀਂ ਤੇਰੀ। ਗੱਲ ਸੁਣ ਮੇਰੀ, ਉਹ ਚਾਹ ਪੀ ਲੋ। ਚਾਹ ਆ ਗਈ, ਚਾਹ ਪੀ ਲੋ। ਚਾਹ ਕਿੰਨੇ ਪੀਣੀ ਹੈ? ਇਹਨੇ ਚਾਹ ਪੀਣੀ। ਅੱਜ ਜੂੜਾ ਕੀਤਾ ਵਾ, ਅੱਜ ਅੱਜ ਅੱਜ
ਆ ਆ।
ਅੱਜ ਬਾਬੇ ਸਿੱਖ ਬਣਿਆ ਵਾ ਹਨਾ।
ਮਾਪਾ ਡੌਗ।
ਚੋਚੀ, ਉਹ ਤੇਰੀ, ਇੰਨਾ ਦੁੱਧ ਪੀਣਾ ਤੂੰ? ਕੌਫੀ। ਉਹ ਤੇਰੀ, ਇਹ ਕੀ ਹੈ?
ਮੈਂ ਚੱਲ।
ਹੈਂ, ਆ ਗਿਆ ਮਜ਼ਾ ਆਇਆ?
ਮੈਂ ਚੱਲ।
ਕਿੰਨਾ ਮਜ਼ਾ ਆ ਗਿਆ? ਦੱਸਦਾ ਨਹੀਂ ਹੈਂ। ਕੀ ਆਇਆ ਵਾ? ਕੀ ਆਇਆ ਵਾ? ਕੀ ਆਇਆ ਵਾ? ਦੱਸਦਾ ਨਹੀਂ। ਓਏ ਓਏ, ਇਹਨੂੰ ਮੂੰਹ ਕਰ ਤੇ ਗੱਲ ਸੁਣ ਮੇਰੀ। ਓਏ, ਇਹ ਤੈਨੂੰ ਕਿਹਨੇ ਆਖਿਆ?
ਚਾਹ ਨਾ ਡੋਲਣੀ ਦੁੱਧੂ ਨਾ। ਓਏ ਨਾ ਗੋਲਿਆ ਨਾ। ਲਾਓ ਲਾਓ ਦਓ ਮੈਨੂੰ, ਲਾਓ ਦਓ, ਮੈਂ ਖਾਵਾਂ। ਗੋਲਿਆ ਲਿਆ ਮੈਨੂੰ ਦੇ ਦੇ। ਲੈ ਤੇਰੀ। ਤੇ ਗੱਲ ਸੁਣ ਮੇਰੀ, ਆ ਦੁੱਧੂ ਰੁੜ ਜਾਣਾ, ਮੈਂ ਪੀ ਲਾਂ। ਮੈਂ ਆਏ ਉੱਤੇ। ਗੱਲ ਸੁਣੋ ਮੇਰੀ, ਕਿੰਨੇ ਦੁੱਧੂ ਲਿਆਂਦਾ ਵਾ?
Daddy.
ਨਹੀਂ
Daddy.
ਦਾਦੀ, ਕਿੰਨ- ਤੂੰ ਕਿਹਦਾ ਪੋਤੇ ਆ?
Mm. Papa.
ਹੈ ਕਿਹਦਾ?
Papa.
ਪਾਪਾ ਦਾ ਪੋਤੇ ਆ? ਸੋਹਣਾ ਕੇ ਗੋਲਾ?
Dua.
ਤੂੰ ਆ? ਨਹੀਂ, ਗੋਲਾ ਏ।
Dua.
ਕਿਉਂ ਆਏ? ਠੀਕ ਆ। ਤੇ ਮ, ਮਿੱਠੀ ਆ ਕਿ ਕੌੜੀ ਆ?
Miti.
ਮਿੱਠੀ ਏ। ਕਿੰਨੀ ਮਿੱਠੀ ਏ?
Do.
ਦੋ ਮਿੱਠੀ ਏ। ਉਹ ਬੱਲੇ। ਤੇ ਗੋਲਾ ਏ, ਤੂੰ ਗੋਲਾ ਏ।
Papa, go away.
ਨਹੀਂ, ਪਾਪਾ ਥੋੜੀ ਗੋਲਾ ਏ। ਜਿੰਦ ਗੋਲਾ, ਪਾਪਾ ਸੋਹਣਾ।
Papa, go away.
ਪਾਪਾ ਗੋਲਾ ਏ। ਅੱਛਾ, ਤੇ ਜਿੰਦ?
Mm. I.
ਨਹੀਂ ਨਹੀਂ, ਜਿੰਦ ਗੋਲਾ ਨਹੀਂ ਆ।
I.
ਜਿੰਦ ਗੋਲਾ ਏ ਤੇ ਪਾਪਾ ਸੋਹਣਾ ਏ।
Papa, go away.
ਗੋਲਾ ਏ?
Mm.
ਨਹੀਂ, ਹੱਥ ਤੇਰੀ। ਹਾਂ,
Papa, I.
ਲਓ।
Papa. Mm. Eh.
ਮੰਮਾ ਨੂੰ ਕੀ ਆਖਣਾ, ਲੈ ਕੇ ਆਓ।
What the?
ਹੈ ਸੌਂਫ ਕੇ ਜੋਏ?
Stop the T V.
ਹੈਂ, ਕੀ ਆ?
Dada.
ਜਹਾਜ਼ ਥੋੜੀ ਆ।
Huh?
ਕੀ ਆ?
Dada.
ਨਹੀਂ, ਏਰੋਪਲੇਨ,
ਨਹੀਂ, ਦਾਦਾ।
ਏਰੋਪਲੇਨ ਆ।
ਦਾਦਾ।
ਇਹ ਏਰੋਪਲੇਨ ਹੀ।
ਦਾਦਾ।
ਓਏ ਕਿੱਥੇ ਹੈ ਭਲਾ?
ਓਏ।
ਨਹੀਂ ਦਿਸਿਆ ਤੈਨੂੰ, ਨਹੀਂ ਦਿਸਿਆ।
ਓਏ।
ਨਹੀਂ, ਝੂਠ ਝੂਠ ਬੋਲਦਾ ਇਹਨੂੰ।
ਓਏ, ਦਾਦੀ।
ਨਹੀਂ ਜਾ ਕੇ
ਦਾਦੀ, ਦਾਦੀ ਵੀ।
ਦਾਦੀ ਨੇ ਬੋਲਤਾ ਤੇ ਤੂੰ ਮੰਨ ਲਿਆ?
ਹੈਂ?
ਝੂਠ ਬੋਲਤਾ ਦਾਦੀ ਨੇ ਤੈਨੂੰ। ਉੱਲ- ਉੱਲੂ ਬਣਾਇਆ, ਮਜ਼ਾ ਆਇਆ।
ਪੁੱਤਰ।
ਉੱਲੂ ਬਣਾਇਆ, ਮਜ਼ਾ ਆਇਆ। ਕੀ ਤੇਰੇ ਤੇਰੇ ਉੱਲੂ ਬਣਾਇਆ, ਮਜ਼ਾ ਆਇਆ, ਮਜ਼ਾ ਆ ਗਈ।
ਦਾਦੀ ਮਿੱਟੀ।
ਹੈ
ਦਾਦੀ ਮਿੱਟੀ।
ਕਿੱਥੇ?
ਦਾਦੀ।
ਮਿੱਠੀ ਕਰਨੇ ਆ ਦਾਦੀ ਨੂੰ? ਕੌਣ? ਨਹੀਂ, ਮੈਨੂੰ ਵੀ ਕਰ ਦੋ ਫਿਰ ਇੱਕ। ਇਹ ਕੀ ਆ? ਅ- ਅੱਜ ਹਾਂ ਸਿਰ ਤੇ ਕੀ ਕੀਤਾ ਈ? ਨਹੀਂ, ਜੂੜਾ ਕਿੱਥੇ ਆ?
I I
ਕਿੱਥੇ ਆ? ਕਿੱਥੇ ਆ?
ਰਮਾਲੀ ਬੱਧੀ ਕਹਿ, ਰਮਾਲੀ ਬੱਧੀ ਆ।
My
ਮਾਲੀ ਆ? ਨਹੀਂ, ਜੂੜਾ ਏ।
Bad
ਕੀ?
Daddy.
ਨਹੀਂ, ਮੰਮਾ ਕਰ, ਮੰਮਾ ਕੀਤਾ ਏ।
ਜੂੜਾ ਨਹੀਂ ਆ ਇਹ। ਇਹ ਜੂੜਾ ਨਹੀਂ, ਇਹ ਜੂੜੀ ਆ, ਜੂੜੀ ਆ।
ਕਿੰਨੇ ਬੱਧੀ ਦਸਤਾਰ?
Daddy.
ਨਹੀਂ, ਮੰਮਾ। ਮੰਮਾ।
Daddy.
ਤੂੰ ਮੇਰੇ ਨਾਲ ਲੜਦਾ, ਤੇਰੀ ਐਸੀ। ਦਾਦੀ ਨੇ ਨਹੀਂ, ਮੰਮਾ ਨੇ ਬੱਧੀ।
Daddy.
ਗੱਲ ਸੁਣੋ ਮੇਰੀ, ਗੱਲ ਸੁਣ ਮੇਰੀ। ਚਾਚੂ ਕਿੱਥੇ ਗਿਆ ਵਾ?
Good.
ਕਿੱਥੇ ਹੈ? ਤੂੰ ਚਾਚੂ ਨੂੰ ਮਿਸ ਕਰਨ ਡਿਆ ਵਾ? ਹੈ?
I
ਕੀ?
Buka.
ਨਹੀਂ ਨਹੀਂ, ਚਾਚੂ ਨੂੰ ਮਿਸ ਕਰਦਾ ਤੂੰ?
Tiba kali.
ਚਾਚੂ ਨੂੰ ਮਿਸ ਕਰਦਾ?
Tiba kali.
ਕਿੱਥੇ ਗਿਆ ਵਾ?
Tiba kali. Tiba kali.
ਚੀਪੁਰ ਕਹਾਂ ਹੈ? ਹੂੰ, ਗੱਲ ਸੁਣੋ ਮੇਰੀ।
Tiba kali kau.
ਚੱਲ ਚੱਲ ਠੀਕ ਹੈ।
Papa e kali.
ਸਿਰ ਪੀੜ ਹੁੰਦਾ ਕਿ ਨਹੀਂ ਹੁੰਦਾ?
ਨਹੀਂ।
ਨਹੀਂ।
Papa me bati kadi.
ਓ ਤੇਰੀ, ਕੀ ਕੀਤਾ?
Me bati.
ਫੁੱਟੀ ਕੀਤੀ ਆ? ਓ ਤੇਰੀ ਗੋਨੇ, ਝੂਠ ਮਾਰਦਾ ਏ।
Papa poti kadi.
ਨਹੀਂ, ਝੂਠ।
Tut. Papa. ਨਹੀਂ ਕਾਤੇ।
ਪੋਤੀ ਤੇ ਕਰ ਲਈ ਸਵੇਰੇ। ਝੂਠ ਝੂਠ ਸਾਰੇ ਤੇਰੇ ਕੋਲ ਹੀ ਆ।
Baba tuja.
ਇਹ ਕੀ ਹੈ? ਹਾਂ। ਇਹ ਕੀ ਹੁੰਦਿਆ ਵਾ?
Papa e
ਹਾਂਜੀ। ਜੋਏ ਆ।
Da.
ਓਏ, ਇਹ ਕੀ ਹੈ? ਕਿੰਨੇ ਲਿਆਂਦਾ ਹੈ?
Ma.
ਨਹੀਂ, ਪਾਪਾ।
Ma.
ਓ ਤੇਰੀ, ਝੂਠ ਮਾਰਦਾ। ਲੈ ਮੈਨੂੰ ਦੇ ਦੋ, ਮੈਨੂੰ ਦੇ ਦੋ ਜੋਏ।
Papa no mala.
ਮੈਨੂੰ ਦੇ ਦੋ ਜੋਏ।
Papa.
ਮੈਨੂੰ ਦੇ ਦੋ, ਲਓ ਮੈਨੂੰ ਦੇ ਦੋ।
ਮੈਨੂੰ ਦੇ ਦੋ, ਲਿਆਓ ਲਿਆਓ ਲਿਆਓ, ਦੇ ਦੋ ਦੇ ਦੋ। ਵੇਖਿਆ?
ਜਿੰਦ, ਕੌਣ ਲੈ ਕੇ ਆਇਆ?
ਮਜਵਾ ਦੋਏ ਕੋਲ।
ਜੋਏ ਕੌਣ ਲੈ ਕੇ ਆਇਆ?
ਮਦੋਏ ਕੋਲ।
ਪਹਿਲੇ ਦੱਸੋ ਕੌਣ ਲੈ ਕੇ ਆਇਆ?
ਮਦੋਏ ਕੋਲ।
ਹੈ ਕਿਤੇ ਆਖੇ ਲੱਗਦੀ?
ਇਹ ਜੋਏ ਕਿਤਨਾ ਖੁੱਲਦਾ ਏ? ਐਵੇਂ।
ਕੋਲ।
ਹਾਸਾ ਤੇਰਾ।
ਪਹਿਲੇ ਦੱਸੋ ਕੌਣ ਲੈ ਕੇ ਆਇਆ ਜੋਏ?
ਮਾ।
ਨਹੀਂ।
Thank you ਬੋਲੋ, thank you ਬੋਲੋ।
ਕਮ।
Welcome.
ਮਦੋਏ ਕੋਲ।
ਲਾਓ ਓਪਨ ਕਰਕੇ।
ਮ ਏ ਤੋਦੇ।
ਓ
ਤੈਨੂੰ ਸਾਰਾ ਜਾਚ ਆ।
ਵਾਓ,
ਓਏ ਵਾਓ,
ਇਹ ਕੀ ਆ?
ਇਹ ਕੀ ਆ?
ਨੀਚੇ ਨਾ ਫੇਂਕਿਓ, ਗਵਾਚ ਜਾਊਗੀ, ਨੀਚੇ ਨਾ ਫੇਂਕੀ।